होए बिना नवे जीवन की तलाश करनी बड़ी औखी है जो इस संसार को उदास ही नहीं निरंकार दे किस तरह तलाश करेगा मुश्किल है। और जैसे शब्द चोट कर गया उदास हो गया है बंदा अगर मुसलमान है तो शरा पूरा पाबंद हो जाए अगर ये बंदा गुरुद्वारे आ रहा है तो सारी रैद वैद का धार नहीं हो जाएगा एकदम और ये बंदा अगर हिंदू है तो पूरा कर्मकांड अपना लेगा और शब्द ने चोट कर देना संग ने चोट कर दी थी है तो जब सत्संग ने चोट की थी क्योंकि अपने इष्ट का पूर्ण तौर पे वर्णन की कोशिश करे अगर कोई हिंदू पूर्ण तौर पे कर्मकांडी नहीं होया अजय सत्संग ने चोट नहीं की थी अगर कोई मुसलमान पूर्ण तौर पे शरदा धारण नहीं नहीं होया यकीन जानो अजय नमाज ने चोट नहीं की थी ਅਜੇ ਕੁਰਾਨ ਦੀ ਤਲਾਵਤ ਦਾ ਕੋਈ ਅਸਰ ਨਹੀਂ ਕੁਝ ਵੀ ਨਹੀਂ ਕਿ ਕੋਈ ਪੂਰਨ ਤੌਰ ਤੇ ਰਹਿਤ ਬੈਤ ਦਾ ਧਾਰਨੀ ਨਹੀਂ ਨਹੀਂ ਹੋਇਆ ਅਜੇ ਸ਼ਬਦ ਨੇ ਝੋਟ ਨਹੀਂ ਕੀਤੀ ਅਜੇ ਕਥਾ ਕਿਰਤ ਨੇ ਕਤਈ ਝੋਟ ਨਹੀਂ ਕੀਤੀ ਕਿ ਮਨ ਨੂੰ ਇੱਕ ਪਾਸੇ ਕਰ ਜਾਂਦਾ ਰਿਹਾ ਸ਼ਬਦ ਦਾ تیر ਲੰਘ ਜਾਂਦਾ ਨਹੀਂ ਲੱਗੇ ਅਗਰ ਲੱਗਦਾ ਤੇ ਪੂਰਨ ਤੌਰ ਤੇ ਰਹਿਤ ਬੈਤ ਦਾ ਧਾਰਨੀ ਹੋ ਜਾ अगर सत्संग ने चोट कीती है तो पूरा कर्मकांडी हो जाना और जो मुसलमान है तो पक्का शरी हो जाना पांच वक्त का पक्का और पूरी कुरान की तलावत करने वाला जकात देने वाला रोजे रखने वाला किसी भी नियम को छोड़ने वाला नहीं पूरी पुख्त गई पक्या कि हूं जो कुछ मैं कह लगा ਉਹਨੂੰ ਥੋੜੀ ਜਿਹੀ ਗਹਿਰਾਈ ਨਾਲ ਸਰਵਨ ਕਰਨਾ ਸਾਲ 2 ਸਾਲ 5 7 ਸਾਲ ਸ਼ਰਾ ਦੇ ਚ ਲੰਗੇ ਨੇ ਕਰਮ ਕਾਂਡ ਦੇ ਚ ਲੰਗੇ ਨੇ ਰਹਿਤ ਬੈਠਦੇ ਚ ਲੰਗੇ ਨੇ ਲੇਕਿਨ ਨਵੀਂ ਜ਼ਿੰਦਗੀ ਪ੍ਰਾਪਤ ਨਹੀਂ ਹੋਈ ਨਿਲਾਮ ਜੀਵਨ ਪ੍ਰਾਪਤ ਨਹੀਂ ਹੋਇਆ ਤੋ ਦੋਸ਼ ਸ਼ਬਦ ਬਰਦਾਸ਼ਤ ਕਰਨੇ ਤੇ ਬੰਦਾ ਸ਼ਰਾ ਤੋਂ ਵੀ ਉਦਾਸ ਹੋ ਜਾਏਗਾ ਕਿ ਬੰਦਾ ਕਰਮ ਕਾਂਣ ਤੋਂ ਵੀ ਉਦਾਸ ਹੋ ਜਾਏ। ਕਿ ਹੱਥ ਜੋੜ ਕੇ ਮਾਫੀ ਮੰਗ ਲਵਾ ਮਨ ਗਲ ਤੋਂ ਮੈਂ ਰਸਦਾਈ ਵੀ ਕਰ ਦੇਣਾ ਕਿ ਬੰਦਾ ਰਹਿਤ ਬੈਤ ਤੋਂ ਵੀ ਉਦਾਸ ਹੋ ਜਾਏ। ਕਿਉਂ? ਜਿਸ ਲਈ ਸ਼ਿੰਗਾਰ ਕੀਤਾ ਉਹਦੀ ਝਲਕ ਨਹੀਂ ਨਹੀਂ। 5-7 ਸਾਲ ਹੋ ਗਏ ਨੇ 10 ਸਾਲ ਹੋ ਗਏ ਨੇ। ਜੇ ਕੋਈ ਸੋਚਣ ਵਾਲਾ ਬੰਦਾ ਤਾਂ ਹੀ ਤੇ ਸ਼ਬਦ ਨੇ ਚੋਟ ਕੀਤੀ ਸੋਚਦਾ ਨਾ ਕਿ ਚੋਟ ਲੱਗਣੀ ਨਹੀਂ ਸੀ। ਚੋਟ ਤੇ ਸਿਆਣੇ ਨੂੰ ਲੱਗੇ ਲਾਜ਼ਮ ਹੈ 90% ਖੁਦਕੁਸ਼ੀ ਸਿਆਣੇ ਬੰਦੇ ਕਰਦੇ ਨਾ ਮੂਵ ਨਹੀਂ ਕਰਦੇ ਔਖਾ ਨਾ ਹੁੰਦਾ ਪਰ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਹੋਈ ਕਰਦੇ ਨੇ ਜੋ ਬਹੁਤਾ ਸੋਚਦੇ ਨੇ ਤੇ ਬਹੁਤੇ ਸੋਚਣ ਕਰਕੇ ਗਮਗੀਨ ਹੋ ਜਾਂਦੇ ਨੇ ਤੇ ਆਪਣੇ ਆਪ ਦੇ ਨਾਲ ਬੈਠਣਾ ਬੜਾ ਔਖਾ ਹੋ ਜਾਂਦਾ ਹੈ ਆਪਣੇ ਆਪ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੇ ਨੇ ਮਨੋਖ ਪੁੱਤਰ ਨਾਲ ਬੈਠ ਸਕਦਾ ਮਿੱਤਰ ਨਾਲ ਬੈਠ ਸਕਦਾ ਪਤਨੀ ਨਾਲ ਬੈਠ ਸਕਦਾ ਪਤੀ ਨਾਲ ਬੈਠ ਸਕਦਾ ਕੋਈ ਕਿਤਾਬ ਚਾਹੀਦੀ ਟੀਵੀ ਨਾਲ ਬੈਠ ਸਕਦਾ ਰੇਡੀਓ ਨਾਲ ਬੈਠ ਸਕਦਾ ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ ਕੋਈ ਵੀ ਨਹੀਂ ਬੈਠ ਸਕਦਾ ਜਾਂ ਜਿਵੇਂ ਆਪਣੇ ਆਪ ਦੇ ਨਾਲ ਬੈਠਦਾ ਸਿਵਾਏ ਬੇਚੈਨੀ ਤੋਂ ਹੋਰ ਕੁਝ ਵੀ ਨਹੀਂ ਹਰ ਮਨੁੱਖ ਦੌੜ ਰਿਹਾ ਹੈ ਕਿੱਥੋਂ ਆਪਣੇ ਆਪ ਤੋਂ ਵੱਜ ਆਪਣੇ ਆਪ ਤੋਂ ਵੱਜ ਜਾ ਦੂਸਰੇ ਕੋਲ ਬੈਠੋ ਪਰ ਕੌਣ ਦੱਸੇ ਦੂਸਰੇ ਕੋਲ ਵੀ ਇਹ ਸਿਆਪੇ ਨੇ ਇਹੀ ਕੁਛ ਦੂਸਰਾ ਵੀ ਇਹੀ ਕੁਛ ਕਿਸਫੇ ਖੋਲੋਂ ਗੰਚੜੀ ਦੁਖੀ ਪੜ ਆਇਆ ਮਹਾਰਾਜ ਕਹਿੰਦੇ ਮੈਂ ਗੰਢ ਦੇਦੇ ਅੱਗੋਂ ਖੋਲਾ ਜੀਦੇ ਉਹ ਖੋਲਣ ਲੱਗਦਾ ਉਹ ਪਹਿਲੇ ਹੀ ਖੋਲ ਕੇ ਰੱਖਦੇ ਨਾ ਮੈਂ ਇੱਕ ਦੁਖਦੀ ਗੱਲ ਕਰਦਾ ਉਹ ਦਸ ਦੁਖਦੀ ਗੱਲ ਕਰਦਾ ਬਸ ਦੋ ਦੁਖੀ ਬੈਠ ਕੇ ਆਪਣੇ ਦੁੱਖ ਨੂੰ ਗਿਲਾ ਸਕਦੇ ਨੇ ਮਿਟਦਾ ਕੋਈ ਨਹੀਂ ਇਹ ਵੀ ਮਹਾਰਾਜ ਕਹਿੰਦੇ ਬਖਤੀ ਤੌਰ ਤੇ ਪੁਲਾਉਣ ਦਾ ਇੱਕ ਰੰਗ ਆਉਂਦਾ ਹੈ ਇਸ ਵਾਸਤੇ ਕਹਿੰਦੇ ਨੇ ਇਕੱਲਾ ਤੇ ਰੱਬ ਵੀ ਨਾਵੇ ਇਕੱਲ ਅਖਰ ਦੀਏ ਤੇ ਜਿੰਨੂ ਦੀ ਇਕੱਲ ਅਖਰ ਦੀ ਗੱਲ ਸਪਸ਼ਟ ਹੋ ਗਈ ਆਪਣੇ ਆਪ ਦੇ ਨਾਲ ਨਹੀਂ ਰਹਿ ਸਕਦਾ ਉਹ ਕਿਉਂ ਨਹੀਂ ਰਹਿ ਸਕਦਾ ਇਹਦੇ ਕੋਲ ਕੁਛ ਨਹੀਂ ਹੈ ਤਾਂ ਹੀ ਨਹੀਂ ਰਹਿ ਸਕਦਾ ਜੋ ਆਪਣੇ ਆਪ ਦੇ ਨਾਲ ਰਹਿ ਸਕਦਾ ਹੈ ਬੜਾ ਮਹਾਨ ਮਨੁੱਖ ਹੈ ਬਹੁਤ ਵੱਡਾ ਮਨੁੱਖ ਹੈ ਜਿਹਦੀ ਮਰਸ ਉਹਦੇ ਕੋਲ ਕੁਛ ਹੈ ॠषि ਯਾਗਵਲਕ ਗੰਗਾ ਦੇ ਕੰਢੇ ਤੇ ਬੈਠਾ ਸੀ ਉਸਦੇ ਮਿੱਤਰ ਨੇ ਦੇਖਿਆ ਕੱਲਾ ਬੈਠਾ ਹੈ ॠषि ਚਲੋ ਚੱਲ ਕੇ ਸਾਥ ਦੇ ਲਈਏ ਜਾ ਕੇ ਕੋਲ ਬੈਠਿਆ ਤੇ ਆਖਿਆ ਸੰਤ ਜੀ ਤੁਸੀਂ ਕੱਲੇ ਬੈਠੇ ਸੀ ਨਾ ਤੇ ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ। ਯਾਗਵੱਲ ਕਹਿਣ ਲੱਗਾ ਤੈਨੂੰ ਕਿਸ ਨੇ ਕਹਿ ਦਿੱਤਾ ਮੈਂ ਕੱਲਾ ਬੈਠਾ ਸੀ ਮੈਂ ਤੇ ਆਪਣੇ ਨਾਲ ਜੁੜਿਆ ਹੋਇਆ ਸੀ ਹੁਣ ਤੂੰ ਆਇਆ ਮੈਨੂੰ ਕੱਲਾ ਕਰ ਦਿੱਤਾ ਮੈਨੂੰ ਆਪਣੇ ਨਾਲੋਂ ਤੋੜ ਦਿੱਤਾ। ਮੇਰੇ ਜਿਨਾਂ ਦਾ ਦਰਸ਼ ਕਰ ਮੈਨੂੰ ਆਪਣੇ ਆਪ ਦੇ ਨਾਲ ਬੈਠਣ ਦੇ। ਇਹ ਕਿਹੜੀ 당 ਹੈ? ਇਹ ਕਿਹੜੀ ਤਰੀਕਾ ਹੈ? ਵਰਨਾ ਇਕੱਲੇਪਣ ਨੂੰ ਆਮ ਦੁਨੀਆ ਤੇ ਸਜ਼ਾ ਮੰਨਦੀ ਏ ਪਤਾ ਜੇਲ੍ਹ ਦੇ ਜਿਸ ਨੂੰ ਸਭ ਤੋਂ ਕਰੜੀ ਸਜ਼ਾ ਦੇਣੀ ਹੋਵੇ ਉਹਨੂੰ ਕੱਲਾ ਰੱਖਦੇ ਨੇ ਤਨਹਾ ਤੇ ਆਪੇ ਠੀਕ ਹੋ ਜਾਏਗਾ ਇਹਨੂੰ 5-7 ਦਿਨ ਕਲੇਆ ਰੱਖੋ ਤਨਹਾਈ ਸਜ਼ਾ ਹੈ ਇਸ ਲਈ ਵਿਵੇਕ ਕੋਲ ਕੁਛ ਵੀ ਨਹੀਂ ਹੈ ਨਾ ਕੋਈ ਉਮੰਗ ਨਾ ਕੋਈ ਰੰਗ ਨਾ ਕੋਈ ਖੇੜਾ ਨਾ ਕੋਈ ਖੁਸ਼ੀ ਨਾ ਅਨੰਦ ਨਾ ਬੁਲਾਸ ਕਿਸ ਤਰ੍ਹਾਂ ਆਪਣੇ ਆਪ ਦੇ ਨਾਲ ਬੈਠੇ ਕਿ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦੇ ਸਵੇ ਦੁੱਖਾਂ ਤੋਂ ਰਹਿ ਕੇ ਹਰ ਮਨੁੱਖ ਦੁੱਖਾਂ ਦੀ ਪੰਡ ਹਰ ਮਨੁੱਖ ਦੁੱਖਾਂ ਦੀ ਘਟੜੀ ਚੁਕੀ ਦਿਲ ਦਾ ਹੈ ਹਰ ਮਨੁੱਖ ਦੇ ਕੋਲ ਹੋ ਕੇ ਹੀ ਹੋ ਕੇ ਲੈ ਬਸ ਤੁਸੀਂ ਥੋੜਾ ਜਿਹਾ ਮੌਕਾ ਦੇ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਦੇਖੋ ਕਿਤਨੇ ਸੌਸ ਦੁੱਖ ਸੁਣਾਉਂਦਾ ਰਹੇਗਾ ਗੰਢ ਖੋਲਣੀ ਅਗਲੇ ਦਿਹੀ ਹੈ ਬਸ ਤੁਸੀਂ ਆਪਣਾ ਇੱਕ ਦੁੱਖ ਸੁਣਾਓ ਬਾਕੀ ਉਹ ਸੁਣਾਉਂਦਾ ਰਹੇਗਾ ਮਸ਼ੀਨ ਦੀ ਤਰ੍ਹਾਂ ਚੱਲਦਾ ਰਹੇਗਾ ਸੁਣਦੇ ਜਾਣਾ ਸਭ ਕੁਝ ਸੁਣਾਈ ਦੇਗਾ ਚੁੱਪੀ ਨਹੀਂ ਕਰੇਗਾ ਔਰ ਮੇਰੀ ਕੋਸ਼ਿਸ਼ ਇਹ ਹੀ ਹੁੰਦੀ ਹੈ ਕਿ ਇਹਨਾਂ ਜਨਾਂ ਨੂੰ ਔਖੇ ਨਾ ਹੁਲਾ। ਕਿ ਕਿਸੇ ਦੇ ਸਾਹਮਣੇ ਕੋਈ ਇਸ ਤਰ੍ਹਾਂ ਦੀ ਗੱਲ ਨਾ ਕਰੀ ਨੇ ਗੰਡ ਖੋਲੀ ਨਹੀਂ ਕਿ ਕਰ ਖੈਰ ਕੋਈ ਨਹੀਂ। ਇਹ ਹਕੀਕਤ ਬਹੁਤ ਵੱਡੀ ਸਚਾਈ ਹੈ ਕਿ ਮਨੁੱਖ ਨੂੰ ਆਪਣੇ ਦੁੱਖ ਸੁਣਾਉਣ ਦਾ ਵੀ ਸ਼ੌਕ ਹੁੰਦਾ ਹੈ। ਰਸ ਆਂਦਰਸ। ਬੜਾ ਸੁਆਦ ਆਉਂਦਾ। ਇਸ ਤਰ੍ਹਾਂ ਦੀ ਇੱਕ ਆਦਤ ਵੀ ਬਣ ਜਾਂਦੀ ਹੈ ਔਰ ਐਸੀ ਆਦਤ ਹੈ ਮਨੁੱਖ ਨੂੰ ਇਤਨਾ ਵਿਗਾੜ ਦੇ ਦਿੰਦੀ ਹੈ। ਕਿ ਕਿਧਰੇ ਕਿਧਰੇ ਫਿਰ ਸੁੱਖ ਨੂੰ ਵੀ ਦੁੱਖ ਵਿੱਚ ਬਦਲਦਾ ਹੈ ਤੇ ਇਹਨੇ ਅਸਤਰਾ ਤੁਸੀਂ ਆਖੋ ਕਿ ਸੁੱਖ ਨੂੰ ਦੁੱਖ ਦੇ ਚ ਬਦਲਦਾ ਹਾਂ ਮੈਂ ਪਰਪਰਕਸ਼ ਰੂਪੇ ਚ ਦੇਖਿਆ ਬੰਬੇ ਤੋਂ ਮੈਨੂੰ ਇੰਦਾੁਰ ਜਾਣਾ ਸੀ ਦਾਦਰ ਸੰਸਵਾਦਰਸ ਇੱਕ ਇੰਦਾੁਰ ਦਾ ਹੀ ਸੱਜਣ ਮਿਲ ਗਿਆ ਉਹਨੇ ਕਿਹਾ ਗੈਨੇ ਜੀ ਅਸੀਂ ਬਾਗ ਰੋਡ ਜਾ ਰਹੇ ਹਾਂ ਸੜੀ ਕਾਰ ਅਸੀਂ ਤੇ ਨਾਕ ਮੈਂ ਡਰਾਈਵਰਾਂ ਇੱਕ ਪਤੀ ਪਤਨੀ ਤੇ ਨਹੀਂ ਕਿਸੇ ਨਾਲ ਚੱਲ ਸਕਦੇ ਰਸਤਾ ਚੰਗਾ ਪਾਸ ਹੋਵੇਗਾ ਗੱਲਾਂ ਬਾਤਾਂ ਕਰਦੇ ਜਾਵਾਂਗੇ ਤੇ ਮੈਨੂੰ ਕਹਿਣ ਲੱਗਾ ਰਸਤੇ 'ਚ ਬੜੇ ਪਹਾੜ ਪੈਂਦੇ ਨੇ ਖਰਿਆਵਲ ਬੜੀ ਸਾਗਵਾਨ ਦਾ ਬੜਾ ਜੰਗਲਾਤ ਆਏਗਾ ਮੈਨੂੰ ਪਤਾ ਤੇ ਮੈਨੂੰ ਵੀ ਹੈ ਨਹੀਂ ਪਰ ਚਲੋ ਜਿਸ ਤੁਸੀਂ ਕਹਿੰਦੇ ਉਸ ਤਰ੍ਹਾਂ ਬਣਾ ਲੈਂਦੇ ਆਪਾਂ ਉਸ ਦਿਨ ਦਾ ਮੇਰਾ ਤਲਖ ਤਜਰਬਾ ਹੈ ਜਿਉਂ ਬੰਬੇ ਸ਼ਹਿਰ ਤੋਂ ਗੱਡੀ ਬਾਹਰ ਨਿਕਲੀ ਉਹਨੇ ਹੋਕੀ ਕਰਨੇ ਸ਼ੁਰੂ ਕੀ ਓਕ ਅੱਗੇ ਮੈਂ ਡਰਾਈਵਰ ਦੇ ਨਾਲ ਫਰੰਟ ਸੀਟ ਤੇ ਬੈਠਾ ਪਿੱਛੇ ਦੋਵੇਂ પતિ ਪਤਨੀ ਬੈਠੇ। ਤੇ ਮੈਂ ਫੈਰਾਨਾ ਉਹ ਇਹ ਕਿ ਓਕੇ ਇਹ ਜਲਾਬੇ ਰੱਖ ਦੇਗਾ ਇਹ ਨਾ ਉਹ ਤੱਕ ਪਹੁੰਚਦੇ ਪਹੁੰਚ ਸਕਦੇ। ਇੱਕ ਬੇਚੈਨ ਬੰਦੇ ਕੋਲ ਬੈਠੋ ਉਹਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ। ਇੱਕ ਆਨੰਦ ਪ੍ਰਸੰਚਿਤ ਮਨੋਕੋਲ ਬੈਠੋ ਉਸ ਦੀਆਂ ਤਰੰਗਾਂ ਪ੍ਰਭਾਵਿਤ ਕਰਦੀਆਂ ਨੇ। ਉਹ ਤੇ ਬੜਾ ਬੇਚੈਨ ਬੰਦਾ ਇਸ ਤਰ੍ਹਾਂ ਓਕੇ ਭਰਦਾ ਇਹ ਲਾਉਰ ਤੱਕ ਗਿਆ। ਇਹ ਤੇ ਸਾਰੀ ਕਾਰ ਨੂੰ ਓਕੇ ਰੱਖ ਦੇਗਾ। ਨਹੀਂ ਹੌਕੇ। ਇੰਨੀ ਸラム ਇਤਨੀ ਜਲਨ। ਮੇਰੇ ਕੋਲ ਰਹਾ ਨਹੀਂ ਗਿਆ। ਜਿਵੇਂ ਜਲਗਾਉਂ ਦੇ ਨੇੜੇ ਪਹੁੰਚੇ ਤੇ ਮੈਂ ਕੁਛ ਲੈਮਤ ਸਰਦਾਰ ਜੀ ਗੱਲ ਕੀਏ। ਮੈਂ ਕਹਿੰਦਾ ਮੈਂ ਪੜੀ ਪ੍ਰਾਈਵੇਟ ਜ਼ਿੰਦਗੀ ਤੇ ਮੁਤਾਬਕ ਕਰਨੀ ਨਹੀਂ ਚਾਹੀਦੀ। ਤੁਸੀਂ ਇਸ ਤਰ੍ਹਾਂ ਦੇ ਹੌਕੇ ਭਰਦੇ ਆ ਰਹੇ ਹੋ। ਮੈਂ ਬੇਚੈਨ ਹੋ ਗਏ। ਔਰ ਮੈਂ ਸੋਚੀ ਪੈ ਗਿਆ ਕਿ ਮੈਂ ਇਹ ਸਫਰ ਕਿਉਂ ਚੁਣ ਲਿਆ ਤੁਹਾਡੇ ਨਾਲ ਗੱਲ ਕੀ ਹੈ ਪਤਾ ਮੈਨੂੰ ਕੀ ਆਖਣ ਲੱਗੇ ਜੈਨੀ ਜੀ ਇੱਕ ਕੋਈ ਦਿਨ ਦੇ ਵਿੱਚ 6 ਲੱਖ ਦਾ ਘਾਟਾ ਪੈ ਗਿਆ ਇੱਕ ਕੋਈ ਦਿਨ ਦੇ ਵਿੱਚ ਕੱਲ ਤੋਂ ਕੱਲ ਦਾ ਮੈਂ ਬੜਾ ਬੇਚੈਨ ਬਹੁਤ ਪਰੇਸ਼ਾਨ ਪਤਨੀ ਬੋਲ ਪਈ ਕਹਿੰਦੀ ਗੈਨੀ ਜੀ ਇਹ ਗੱਲ ਨਹੀਂ ਹੈ ਤੇ ਗਲਤ ਕਹਿੰਦੇ ਤੇ। ਔਰ ਉਹਨਾਂ ਨੂੰ ਸੁਝਾਣ ਲੱਗੇ ਕਮ ਸੇ ਕਮ ਵਿਗਿਆਨੀਆਂ ਨਾਲ ਤੇ ਝੂਠ ਨਾ ਬੋਲੋ। ਸੁਖ ਫੈਨ ਲਈ ਇਹਨਾਂ ਨੂੰ 4 ਲੱਖ ਦਾ ਨਫਾ ਹੋਇਆ। ਪਰ ਇਹਨਾਂ ਨੇ ਮਿਥਿਆ ਸੀ ਕਿ 10 ਲੱਖ ਮਿਲੇਗਾ ਤਾਂ 10 ਤੇ ਮਿਲੇਆ ਨਹੀਂ ਮਿਲੇਆ 4 ਹੈ ਤਾਂ ਹੁਣ ਕੱਲ ਦਾ ਕਹੀ ਜਾਂਦੇ 6 ਲੱਗਦਾ ਘਾਟਾ ਪੈ ਗਿਆ 6 ਲੱਗਦਾ ਘਾਟਾ। ਨਾ ਆਪ ਆਰਾਮ ਕਰਨ ਨਾ ਕਿਸੇ ਹੋਰ ਰੋਈ ਜਾਂਦੇ ਦੁਖੀ। ਮੈਂ ਕਾ ਠੀਕ ਹੈ। ਦੁੱਖ ਦੁਖ ਪ੍ਰਤੀਤ ਹੋਵੇ। ਇਸ ਤਰ੍ਹਾਂ ਦੇ ਲੋਕ ਤਾਂ ਹੈ ਨਾ। ਔਰ ਕਈ ਨਫੇ ਨੂੰ ਵੀ ਨੁਕਸਾਨ ਦੇ ਚ ਬਦਲ ਦਿੰਦੇ ਨੇ। ਕਈ ਸੁੱਖਾਂ ਨੂੰ ਵੀ ਦੁੱਖ ਦੇ ਚ ਬਦਲ ਦਿੰਦੇ ਨੇ। ਜੀਵਣਾ ਨਹੀਂ ਆਉਂਦਾ। ਬਹੁਤ ਸਾਰੇ ਲੋਕ ਤੈਸੇ ਨੇ ਸੁੱਖ ਨੂੰ ਹੀ ਦੁੱਖ ਦੇ ਚ ਬਦਲ ਦਿੰਦੇ ਨੇ। ਨਫਿਆਂ ਨੂੰ ਵੀ ਨੁਕਸਾਨ ਦੇ ਜੋ ਹੈ ਬਦਲ ਕੇ ਰੱਖ ਦਿੰਦੇ ਨੇ। ਜੀਵਣਾ ਆਪਣਾ ਵੀ ਮਾਲ ਕਰਦੇ ਨੇ ਦੂਜਿਆਂ ਦਾ। ਆਦਤ ਹੋ ਜਾਂਦੀ ਹੈ। ਪਰ ਫਿਰ ਔਕੇ ਹੀ ਹੋ ਕੇ ਤੇ ਪੁੱਛੋ ਤੇ ਕਰ ਦੁੱਖਾਂ ਦੀ ਪੰਡ। ਖੋਲ ਕੇ ਜੋ ਹੈ ਰੱਖਣ। ਵਿਸਤਾਰ ਸਹਿਜ ਜੋ ਹੈ ਬਿਆਨ ਕਰਨਗੇ। ਤੋ ਖੈਰ ਮਨੁੱਖ ਦਾ ਆਪਣੇ ਆਪ ਦੇ ਨਾਲ ਜੀਵਣਾ ਬੜਾ ਔਖਾ ਹੈ ਕੋ란 ਦੀ ਕੋਸ਼ਿਸ਼ ਇਥੋਂ ਹੀ ਦਏ سلسلہ ਆਰੰਭ ਹੁੰਦਾ ਹੈ ਤੋ ਹੁਣ ਮੁਖ्तसर ਮੈਂ ਉਸ ਕਰਾਂ ਜੋ ਸ਼ਬਦ ਤੋਂ ਸਤ ਸੰਗ ਤੋਂ ਝੋਟ ਖਾ ਕੇ ਉਦਾਸ ਹੋਇਆ ਲਾਜ਼ਮੀ ਹੈ ਅਗਰ ਇਹ ਸਿੱਖ ਹੈ ਤੋ ਪੂਰਾ ਰਹਿਤੀਆ ਬਹਿਤੀਆ ਹੋਵੇਗਾ ਮੈਂ ਫਿਰ ਦੁਹਰਾਉ ਅਗਰ ਇਹ ਮੁਸਲਮਾਨ ਹੈ ਤੋ ਪੱਕਾ ਸ਼ਰਈ ਹੋਵੇਗਾ ਪੱਕਾ ਸ਼ਰਈ ਹਜ ਤੀ ਵੀ ਜਾਏਗਾ ਰੋਜ਼ੇ ਵੀ ਰੱਖੇਗਾ ਪੰਜ ਵਕਤ ਨਮਾਜ਼ ਵੀ ਪੜ੍ਹੇਗਾ ਜ਼ਕਾਤ ਵੀ ਦੇਵੇਗਾ ਕਲਾਮਤ ਵੀ ਕਰੇਗਾ ਸਭ ਕੁਝ ਕਰੇਗਾ ਸੁਨਨਤ ਵੀ ਰੱਖੇ ਔਰ ਜੇ ਇਹ Hindu ਹੈ ਪੱਕਾ ਕਰਮ ਕਾਂਢੀ ਹੋਵੇਗਾ 88 ਤੀਰਥਾਂ ਦੇ ਚ ਸਨੇਕ ਵੀ ਨਹੀਂ ਛੱਡਣਾ ਸਾਰਿਆਂ ਦਾ ਇਸ਼ਨਾਨ ਕਰਕੇ ਆਏ ਪਹਿਲੇ ਮਾਗ ਦਾ ਵੀ ਇਸ਼ਨਾਨ ਕਰਨਾ ਹੈ ਕੁੰਭ ਦਾ ਵੀ ਕਰਨਾ ਹੈ ਇਹਨੇ ਸਵੇਰੇ ਸ਼ਾਮ ਗੀਤਾ ਦਾ ਪਾਠ ਵੀ ਕਰਨਾ ਹੈ ਇਨੇ ਪੂਜਾ ਵੀ ਕਰਨੀ ਐ ਨੇ ਅਰਚਾ ਵੀ ਕਰਨੀ ਐ ਨੇ ਬੰਦਨ ਵੀ ਕਰਨਾ ਐ ਇਹਨੇ ਤਿਲਕ ਵੀ ਪਹਿਨਣਾ ਐ ਨੇ ਜਨੇਊ ਵੀ ਪਹਿਨਣਾ ਐ ਨੇ ਤੋਤੀ ਵੀ ਪਹਿਨਨੇ ਤੇ ਪੱਕਾ ਕਰਮਗਾਢੀ ਬਣੇਗਾ ਤੇ ਪੱਕਾ ਰਹਿਤਿਆ ਬਣੇਗਾ ਔਰ ਇੱਕ ਪੱਕਾ ਸ਼ਰਈ ਬਣੇਗਾ ਲੇਕਿਨ ਜਦ ਬਹੁਤ ਹੋ ਜਾ ਤਾਂ ਬੰਦਾ ਸੋਚਣ ਸਮਝਣ ਵਾਲਾ ਹੋਵੇ ਦਿਮਾਗੀ ਤਰ ਤੇ ਜੀਣ ਵਾਲਾ ਸ਼ਬਦ ਚੋਟ ਕਰ ਗਿਆ ਸੀ ਸਤ ਸੰਗ ਚੋਟ ਕਰ ਗਿਆ ਉਦਾਸ ਹੋਇਆ ਹੈ ਯਕੀਨ ਜਾਨੋ ਹੁਣ ਇਸ ਨੂੰ ਇੱਕ ਹੋਰ ਚੋਟ ਲੱਗੇਗੀ ਜਿਸ ਲਈ ਇਹ ਸਾਰਾ ਸ਼ਿੰਗਾਰ ਉਸ ਦਾ ਤੇ ਕੋਈ ਪਤਾ ਨਹੀਂ ਹੋਤੇ ਹੈ ਇਸ਼ਾਰਾ ਤੋਂ ਉਦਾਸ ਹੋ ਜਾਏਗਾ ਉਸ ਦਾ ਕੀ ਨਾ ਇੱਕ ਕਰਮ ਕਾਂਡ ਤੋਂ ਉਦਾਸ ਹੋ ਜਾਏ ਇਸ਼ਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਸੋਹਣਾ ਕੀਤਾ ਬਈ ਨਿਰਾਸ਼ੀ ਬਹੁਤ ਦਿਨ ਲਾਗੇ ਦੇਸ਼ ਦੇ ਸੰਤਰ ਮੈਂ ਸਗਲੇ ਚਾਗੇ ਬੜੇ ਡੇਰੇਆਂ ਚ ਗਏਆ ਬੜੀ ਧੀਰਥ ਯਾਤਰਾ ਕੀਤੀ ਹੈ ਬੜੇ ਸਾਧੂ ਸੰਤਾਂ ਕੋਲ ਗਏਆ ਬੜਾ ਸਖ ਸੰਗ ਕੀਤਾ ਹੈ ਦਿਨ ਬਹੁਤ ਲੰਘ ਗਏ ਨੇ ਮੁੱਦਤ ਬਹੁਤ ਹੋ ਗਈਏ ਪ੍ਰਾਪਤ ਕੁਛ ਨਹੀਂ ਹੋਇਆ ਨਿਰਾਸ਼ਾ ਬਈ ਨਿਰਾਸ਼ੀ ਐਸਾ ਹੁੰਦਾ ਹੈ ਕੋਈ ਮਨੁੱਖ ਪੁੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ ਕੋਈ ਪਤਨੀ ਤੋਂ ਨਿਰਾਸ਼ ਹੋ ਜਾਂਦਾ ਕੋਈ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ ਐਸਾ ਹੁੰਦਾ ਜਗਤ ਵਿੱਚ ਕੋਈ ਮਾਂ ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ ਪਰ ਕੋਈ ਬੱਚਿਆਂ ਤੋਂ ਨਿਰਾਸ਼ ਹੋ ਜਾਂਦਾ ਇਹਨਾਂ ਤੋਂ ਮੈਨੂੰ ਕੀ ਸੁੱਖ ਮਿਲਣਾ ਐਸਾ ਵੀ ਹੁੰਦਾ ਕੋਈ ਗੁਰੂ ਤੋਂ ਨਿਰਾਸ਼ ਹੋ ਜਾਂਦਾ ਹੈ ਪ੍ਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਪਤਨੀ ਹੈ ਨਹੀਂ ਸਹੀ ਕਿ ਨਹੀਂ ਔਰ ਉਸ ਦੇ ਮਿਲਨ ਨਾਲ ਕੀ ਮਿਲਦਾ ਗੁਰੂ ਤੋਂ ਨਿਰਾਸ਼ परमात्मा ਤੋਂ ਨਿਰਾਸ਼। ਪਰ ਪੱਕੇ ਨਿਰਾਸ਼ ਦ੍ਰਿਤੀ ਤੇ ਕੋ ਮਿਲਣਗੇ ਫਾਨੋਂ ਜੋ ਬੜੇ ਚਾਅ ਮਲਾਰ ਨਾਲ ਇਸ ਮਾਲਕ ਤੇ ਚਲੇ ਸਨ। ਇਹ ਵੀ ਨਰਸੋ। ਦੂਸਰੇ ਦੀ ਗੱਲ ਲੈ ਦੂਸਰਾ ਇਤਨਾ ਉਦਾਸ ਨਹੀਂ ਹੋਵੇਗਾ। ਦੂਸਰਾ ਤੇ ਸਮਾਰਗ ਦਾ ਜੇ ਪਾਂਦੀ ਨਹੀਂ। ਉਦਾਸ ਹੋਵੇਗਾ। ਬਾਈ ਨਿਰਾਸ਼ੀ ਬਹੁਤ ਦਿਨ ਲਾਗੇ। ਅਗਰ ਇਹ ਉਦਾਸ ਹੋਇਆ ਹੈ। ਇਸ ਰਹਿਤ ਬੈਗ ਦਾ ਇਸ ਸ਼ਰਾ ਦਾ ਇਸ ਕਰਮ ਕਾਂਡ ਦਾ ਸਹੀ ਇਸਤੇਮਾਲ ਕਰੇਗਾ। ਅਗੰਮੀ ਦੁਨੀਆ ਦੀ ਤਲਾਸ਼ ਕਰੇਗਾ। ਪਰਮ ਪ੍ਰਕਾਸ਼ ਦੀ ਖੋਜ ਕਰੇਗਾ। ਸਿਰਫ ਇਸ ਵਿੱਚ ਨਹੀਂ ਜੀਵੇਗਾ। ਇਹ ਵੀ ਮਾਇਸ ਕਰੇ। ਜਿਨ੍ਹਾਂ ਦੀ ਜ਼ਿੰਦਗੀ ਦਾ ਮਕਸਦ ਮੰਜ਼ਿਲ ਸਿਰਫ ਕਰਮ ਕਾਂਡ ਹੋ ਜਾਂਦਾ ਹੈ। ਸਿਰਫ ਸ਼ਰਾ ਹੋ ਜਾਂਦੀ ਹੈ। ਉਹ ਜਿੰਨੇ ਕਠੋਰ ਹੁੰਦੇ ਨੇ। ਰੂਹੇ ਜ਼ਮੀਨ ਦੇ ਤਿੱਥਾ ਸਖਤ ਕਠੋਰ ਹੋਰ ਕੋਈ ਨਹੀਂ ਹੁੰਦਾ। ਹੇ ਵੀ ਮਰਜ਼ ਕਰਦੇ ਉਹ ਜਿੰਨੇ ਕਠੋਰ ਹੋ ਜਾਣਗੇ ਉਹ ਜਿੰਨੇ ਜ਼ਾਲਮ ਹੋ ਜਾਣਗੇ ਉਹ ਜਿੰਨੇ ਸਖਤ ਦਿਲ ਦੇ ਹੋ ਜਾਣਗੇ ਇੱਕ ਉਦਾਹਰਣ ਤਵਾਰੀ ਹੀ ਮੈਂ ਤੁਹਾਡੇ ਸਾਹਮਣੇ ਰੱਖਾਂ ਗੱਲ ਸਪਸ਼ਟ ਹੋ ਜਾਏਗੀ ਸੂਬਾ ਸਰਹੰਦੀ ਕਚੈਰੀ ਦੇ ਉਰਵਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ लाडले ਦੇਸ਼ੀ ਤੇ ਗਏ ਜਿਹਨਾਂ ਨੂੰ ਪਹਿਲੇ ਕੁਰਸਤੇਸ਼ ਰਖਿਆ ਗਿਆ ਠੰਡੇ ਕੋਦੇ ਤੇ ਬਾਣੀ ਪੇਸ਼ ਕੀਤੇ ਗਏ ਕਚੇਰੀ ਦੇ ਸੁਬਾ ਸਰੰਦ ਕਹਿੰਦਾ ਇਹ 마ਸੂਮ ਅਸਤ ਇਹ ਤੇ ਛੋਟੇ ਨੇ ਬਾਬੇ ਇਹਦਾ ਮਤਲਬ ਹੈ ਉਹਨੂੰ ਮਗਲ ਪਾਸੇ ਉਹਨੇ ਨਹੀਂ ਦੇਖੇ ਸੀ ਇਹ 마ਸੂਮ ਅਸਤ ਇਹ ਤੇ ਬਹੁਤ ਛੋਟੇ ਇਹ ਬਿਲਕੁਲ ਬੱਚੇ ਨੇ ਇਹਦਾ ਮਤਲਬ ਹੈ ਉਹਦੇ ਦਿਲ ਦੇ ਕਿਸੇ ਕੋਨੇ ਵਿੱਚ ਦਇਆ ਪੈਦਾ ਹੋ ਗਈ ਤੇ ਬਹੁਤ ਛੋਟੇ 마ਸੂਮ ਨੇ ਇਹ 마ਸੂਮ ਅਸਤ ਇਸੇ ਸਭਾ ਵਿੱਚ ਇੱਕ ਕਾਜ਼ੀ ਬੈਠਾ ਹੈ ਇਸੇ ਸਭਾ ਦੇ ਵਿੱਚ دیਵਾਨ ਸੁਚਾਲਾ ਨੂੰ ਵੀ ਬੈਠਾ ਹੈ ਨਵਾਬ ਮਲੇਰ ਕੋਟਲਾ ਵੀ ਬੈਠਾ ਹੈ ਆਲੇ ਦੁਆਲੇ ਦੇ ਹੋਰ ਨਵਾਬ ਤੇ ਜਾਗੀਰਦਾਰ ਵੀ ਬੈਠੇ ਨੇ ਕੁੱਲ ਮਿਲਾ ਕੇ 17 ਬੰਦੇ ਨੇ ਜਿਨ੍ਹਾਂ ਨੇ ਫੈਸਲਾ ਕਰਨਾ ਹੈ ਇਹਨਾਂ 마ਸੂਮ ਬੱਚਿਆਂ ਬਾਰੇ। aur faisle te mohr laani hai nawab subhasran vijay khan mukhi ho ਪਰ ਇਸ ਮੁਖੀ ਦੇ ਮੂੰਹੋਂ ਬੱਚਿਆਂ ਨੂੰ ਵੇਖਦੇ ਹੀ ਬੋਲ ਨਿਕਲ ਗਏ ਮਾਸੂਮ ਅਸ ਇਹ ਕਿਛੋਟੇ ਬਹੁਤ ਮਾਸੂਮ ਦੀਵਾਨ ਸੁਚਾਨੰਦ ਕਹਿੰਦਾ ਇ ਫਰਜ਼ੰਦੇ ਮਾਰਸ ਤੇ ਮਾਸੂਮ ਨਹੀਂ ਇਹ ਸਭ ਦੇ ਬੱਚੇ ਨੇ ਦੀਵਾਨ ਸੁਚਾਨੰਦ ਇ ਫਰਜ਼ੰਦੇ ਮਾਰਸ ਮਾਰ ਕੇ ਮਨ ਸੱਤ ਪਰਸ਼ੀਨ ਦੇ ਚ ਪਰਦੇ ਦੇ ਚ ਪਸਤੋ ਦੇ ਸਾਪ ਨੂੰ ਕਹਿੰਦੇ ਨਾ ਮਾਰ ਇਹ ਫਰਜ਼ੰਦੇ ਮਾਰਸ ਫਰਜ਼ੰਦ ਕਹਿੰਦੇ ਨ ਬੱਚੇ ਇਹ ਸਭ ਦੇ ਬੱਚੇ ਇਹ ਵੱਡੇ ਔਕੇ ਡੰਗ ਮਾਰਨ ਇਹਨਾਂ ਦਾ ਸਿਰ ਅੱਜ ਹੀ ਕੁਚਲ ਲੈਣਾ ਚਾਹੀਦਾ ਮਾਰ ਇਹ ਫਰਜ਼ੰਦੇ ਮਾਰਸ ਇਹ ਬੋਲ ਦੀਵਾਨ ਸੁਚਾਨੰਦੇ ਵਕਤ ਪਾ ਕੇ ਕਲਗੀਧਰ ਦੇ ਕੰਨਾਂ ਤੱਕ ਵੀ ਪਹੁੰਚੇ ਸੀ ਮੇਰੇ ਬੱਚਿਆਂ ਨੂੰ ਸ਼ਹੀਦ ਕਰਨ ਤੋਂ ਪਹਿਲੇ ਮਾਰ ਆ ਗਿਆ ਸੱਬਾ ਪੀਂ ਕਿਹ ਫਰਜ਼ੰਦੇ ਮਾਰਸ ਜ਼ਫਰਨਾਮਾ ਜਿਹੜਾ ਲਿਖਿਆ ਹੈ ਉਹਦੇ ਸਤਿਗੁਰੂ ਨੇ ਕਬੂਲ ਵੀ ਕੀ ਜਾਇਆ ਪਿੱਠੀ ਇੱਕ ਐਸੀ ਮਾਰੀ ਅਸੀਂ ਸਭ ਪੀਂ ਔਰ ਜ਼ਾਲਮ ਲਈ ਦੁਸ਼ਟ ਲਈ ਸਤਿਗੁਰ ਦੇ ਬੋਲ ਮੈਂ ਪਰੇ ਸਾਹਮਣੇ ਰੱਖਾ ਚਾਹ ਸੁਧ ਕੇ ਚੂ ਬੱਚੇ ਗਾਂ ਕੁਸਤਾ ਚਾਰ ਜੇ ਬਾਕੀ ਬਮਾਨ ਰਸਤ ਪੇ ਚੀਦਾ ਮਾਰ ਕੀ ਹੋਇਆ ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ ਔਰ ਮਜ਼ੇਬ ਤੇ ਚੀਦਾ ਸੱਤ ਮੌਜੂਦ ਹੈ ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇ ਲੇਗਾ ਸੱਤ ਤੇ ਮੌਜੂਦ ਹੈ ਕੀ ਹੋਇਆ ਤੂੰ ਚਾਰ ਬੱਚੇ ਮਾਰ ਦਿੱਤੇ ਚਾਰ ਸੱਤ ਦੇ ਬੱਚੇ ਮਾਰ ਦਿੱਤੇ ਸੱਤ ਮੌਜੂਦ ਚਾਹਾ ਸੁਧ ਕੇ ਚੂ ਬੱਚੇ ਗਾਉ ਕੁਸ਼ਤਾ ਚਾਰ ਤੇ ਬਾਕੀ ਬਮਾਂ ਦਸਤ ਪੇਚੀ ਦਾ ਮਾਰ ਪੇਚੀ ਦਾ ਸੱਤ ਜੋ ਬਚ ਗਏ ਗੌਂ ਇਹ ਹੰਤ ਸੀ ਖੁਦ ਅੰਦਾਜ਼ਾ ਲਗਾਓ ਸਤਿਗੁਰ ਕਿਸ ਨੂੰ ਕਹਿ ਰਹੇ ਨੇ ਆਪਣੇ ਆਪ ਨੂੰ ਕਹਿ ਰਹੇ ਨੇ ਆਪਣੀ ਉਮਤ ਹਾਲਸੇ ਨੂੰ ਕਹਿ ਰਹੇ ਕਿ ਬਾਤੀ ਬਮਾਂ ਦਾ ਸਤ ਕੈਚੀ ਦਾ ਮਾਰ ਕੈ ਹੋਰ ਜੇ ਸਤ ਮੌਜੂਦ ਹੈ ਕੀ ਹੋਇਆ ਤੂੰ ਚਾਰ ਸੱਬ ਦੇ ਬੱਚੇ ਮਾਰ ਦਿੱਤੇ ਚਾਹ ਸੁਧ ਕੇ ਚੂਮ ਬੱਚਾ ਗਾਂ ਗੁਸਤਾ ਚਾਹ ਇਸ੍ਰੀ ਮਕਵਾਕ ਪਾਕਸ਼ਾਹੀ ਦਸਵੀਂ ਜ਼ਫਰਨਾਮਾ ਜ਼ਫਰਨਾਮੇ ਦੇ ਅਰਥ ਨੇ ਜਿੱਤ ਦੀਆਂ ਚਿੱਠੀਆਂ ਚਾਹ ਸੁਦਕੇ ਚੁੰ ਬੱਚੇ ਗਾਂ ਕੁਸ਼ਤਾਚਾਰ ਤੇ ਬਾਕੀ ਬਮਾਨ ਦਸਤ ਪੇਚੀ ਦਾ ਮਾਰ ਜੇ ਮਰਦੀ ਕੇ ਅਖਰ ਖਮੋਸ਼ਾ ਕੋ ਨਹੀਂ ਕੇ ਆਗਿਸ਼ ਦਾ ਮਾਰਾ ਫਿਰ ਰੋਜ਼ਾ ਕੋ ਨਹੀਂ ਕਿ ਕੋਈ ਮਰਦਾਨਗੀ ਤੇ ਨਹੀਂ ਅਕਲਮੰਦੀ ਤੇ ਨਹੀਂ ਕਿ ਤੂੰ ਚਾਰ ਚਿੰਗਾਰੀਆਂ 부ਝਾ ਦੇਵੇਂ ਤੇ ਸ਼ੋਲਿਆਂ ਨੂੰ ਪੜਕਾ ਦੇਵੇਂ ਬੜਕ ਗਏ ਨੇ ਸ਼ੋਲੇ ਤੇਰੀਆਂ ਚਾਰ ਚਿੰਗਾਰੀਆਂ ਬੁਝਾਣ ਦੇਣਾ ਪੇਚੀ ਦਾ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸੱਬ ਦੇ ਬੱਚੇ ਮਾਰ ਦਿੱਤੇ ਇਹ ਸਤਿਗੁਰੂ ਐਸਾ ਕਹਿੰਦੇ ਨੇ ਸੱਪ ਨੂੰ ਸੰਸਕ੍ਰਿਤ ਦੇ ਵਿੱਚ ਗੋਜੰਗ ਕਹਿੰਨ ਪਰਸ਼ੀਨ ਦੇ ਵਿੱਚ ਮਾਰ ਕਹਿੰਦੇ ਨੇ ਗੋਜੰਗ ਸੱਪ ਪਰ ਵਜ਼ਬ ਦੀ ਗੱਲ ਜਿਸ ਦਿਨ ਸਤਿਗੁਰੂ ਨੇ ਕਬੂਲ ਕਰ ਲਿਆ ਸੀ ਗੋਜੰਗ ਦਾ ਜ਼ਾਲਮ ਲਈ ਦੁਸ਼ਟ ਲਈ ਪਰ ਕਬੂਲ ਹਉਦੋਂ ਕੀਤਾ ਜਦ ਦੀਵਾਨ ਸੁਚਾਲੰਦੀ ਜ਼ਬਾਨ ਤੋਂ ਨਿਕਲਿਆ ਕੀ ਫਰਜ਼ੰਦ ਦੇ ਮਾਰਸ ਇਸਾਤ ਦੇ ਵਜਨੇ ਪਰ ਫਿਰ ਤੇ ਜਿੱਧਰ-ਕਿਧਰੇ ਕੋਈ ਸਿੱਖ ਆ ਰਿਹਾ ਹੋਵੇ ਜਾ ਰਿਹਾ ਹੋਵੇ ਪਤਾ ਮੋਗਲ ਕੀ ਕਹਿੰਦੇ ਸਨ ਕਿ ਮਾਰਮੀ ਰਸਤੇ ਕਿ ਮਾਰਮੀ ਆਵਲ ਤੇ ਸਭ ਜਾ ਰਿਹਾ ਤੇ ਸਭ ਆ ਰਿਹਾ ਕੋਈ ਸਿੱਖ ਨਹੀਂ ਕਹਿੰਦਾ ਸੀ ਮਨੁੱਖ ਵੀ ਨਹੀਂ ਕਹਿੰਦਾ ਸੀ ਕਿ ਮਾਰਮੀ ਰਸਤੇ ਕਿ ਮਾਰਮੀ ਆਵਲ ਤੇ ਸਭ ਆ ਰਿਹਾ ਤੇ ਸਭ ਜਾ ਰਿਹਾ ਹਾਲਾਂਕਿ ਐਸੇ ਹੋ ਗਏ ਸ ਸੱਭ ਨੇ ਕਿਆ ਕਬੂਲ ਲੈ ਦੁਸ਼ਟ ਲਈ ਜ਼ਾਲਮ ਲਈ ਜਾਬਰ ਲਈ ਅਸੀਂ ਜ਼ਹਿਰ ਹਾਂ ਮਜ਼ਲੂਮ ਲਈ ਅਸੀਂ ਅੰਮ੍ਰਿਤ ਹਾਂ ਔਰ ਅੱਜ ਵੀ ਸਿੱਖ ਆਪਣੇ ਬੱਚੇ ਬੱਚੀਆਂ ਦੇ ਜਦ ਨਾਮ ਰਖਾਉਣ ਦੇ ਨੂੰ ਗ੍ਰੰਥੀ ਸਿੰਘ ਅੱਜ ਅਰਦਾਸ ਕਰਦੇ ਨੇ اے ਸਤਿਗੁਰ ਸੱਚੇ ਬਾਦਸ਼ਾਹ ਆਪਨੇ ਜੋ ਗੁਜੰਗੀ ਦੀ ਦਾਤ ਬਖਸ਼ੀ ਹੈ ਤੋ ਗੁਜੰਗੀ ਨੂੰ ਨਾਮ ਬਖਸ਼ੋ ਗੁਜੰਗੀ ਤੋਂ ਮੁਰਾਦ ਕੀ ਸਭ ਦੇ ਬੱਚੇ ਨੂੰ ਨਾਮ ਬਖਸ਼ੋ ਗੁਜੰਗਾ ਨੂੰ ਨਾਮ ਬਖਸ਼ੋ दुजंग सब, शब्द दी ਬੱਚੀ ਨੂੰ ਨਾਮ ਬਖਸ਼ੋ। 부ਜੰਗ ਸੱਪ 부ਜੰਗੀ ਸੱਪ ਦਾ ਬੱਚਾ। ਇਹ ਕਬੂਲ ਹੋ ਗਿਆ ਸ। ਇਹ ਸ਼ਬਦ ਕਬੂਲ ਹੋ ਗਿਆ। ਪਰਵਾਹ ਨਹੀਂ। ਦੁਸ਼ਟ ਲਈ ਸੱਪਾਂ, ਮਜ਼ਲੂਮ ਲਈ ਅਮਰ। ਜ਼ਫਰਨਾਮੇ 'ਚ ਸਾਰਾ ਕਲਾਸਾ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਜੀ ਨੇ। ਇਹ ਬੋਲ ਕੌਣ ਬੋਲਦਾ ਹੈ ਦਿਮਾਨ ਸੁਚਾਰਾ? ਈ ਫਰਜ਼ੰਦੇ ਮਾਰਸ। ਇਹ ਸੱਪ ਦੇ ਬੱਚੇ। ਇਹ ਸੁਚਾਨੰਦ ਕੌਣ ਹੈ ਸਵੇਰੇ ਸ਼ਾਮ ਪੱਕਾ ਨਿਯਮ ਪੂਰਵਕ ਕੀਤਾ ਦਾ ਪਾਚੀ ਹੈ 18 30 ਦਾ ਇਸ਼ਨਾਨ ਕਰਕੇ ਆਇਆ ਜਲੇ ਉਧਾਰੇ ਖੇਲਕਲਾ ਕੇ ਆਂਦਾ ਸਵੇਰੇ ਦੋਥੀ ਵਸਤਰ ਕਪਾਟਨ ਸਵੇਰੇ ਇਸ਼ਨਾਨ ਕਰਦਾ ਦੋਥੀ ਹੋਰ ਪੈਂਦਾ ਸ਼ਾਮੇ ਇਸ਼ਨਾਨ ਕਰਦਾ ਦੋਥੀ ਹੋਰ ਪੈਂਦਾ ਦੋਥੀਆਂ ਦੋ ਰੱਖਦਾ ਬਦਲ ਰੱਖਦਾ ਸਵੇਰੇ ਦੀ ਸ਼ਾਮੇ ਨਹੀਂ ਸ਼ਾਮ ਦੀ ਸਵੇਰੇ ਪੂਜਾ ਪਾਠ ਦੇ ਸਮੇਂ ਬਸਦਰ ਨਵੇਂ ਪਲਗ ਤੁਲੇ ਪੱਕਾ ਕਰਮਕਾਂਢੀ 33 ਕਰੋੜ ਦੇਵਤਿਆਂ ਦਾ ਪੁਜਾਰੀ ਬੀਤਾ ਦਾ ਬਾਠੀ 18 ਤੀਰਥਾਂ ਦਾ ਇਸ਼ਨਾਨ ਕਰਨ ਵਾਲਾ ਪੱਕਾ ਕਰਮਕਾਂਢੀ ਪਰ ਚੁਕਦੇ ਕਰਮਕਾਂਢ ਦੇਸ ਰੁਕ ਗਿਆ ਇਤਨਾ ਕਠੋਰ ਇਤਨਾ ਕਠੋਰ ਮਾਸੂਮ ਬੱਚਿਆਂ ਨੂੰ ਵੇਖ ਕੇ ਵੀ ਇਸ ਨੂੰ ਤਰਸ ਨਹੀਂ ਆਇਆ ਪਤਾ ਹੈ ਸੂਬਾ ਸਰਮ ਨੇ ਕੀ ਆਖਿਆ ਕਿ ਇਸਲਾਮੀ ਸ਼ਰਾਏ ਕਹਿੰਦੀ ਹੈ ਕਿ ਨਾਬਾਲਗ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਸ਼ਰਾਏ ਮੁਸਲਮਾਨ ਇਸਲਾਮੀ ਜਿਹੜੀ ਸ਼ਰਾ ਹੈ ਜੋ ਮੁਹੰਮਦ ਸਾਹਿਬ ਨੇ ਬਣਾਈ ਸੀ ਵੀ ਔਰਤ ਦਾ ਤੇ ਨਾਬਾਲਗ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ ਤੁਹਾਡੇ ਹੱਥੋਂ ਕਿ ਆਪਣੀ ਉਮਮਤ ਨੂੰ ਉਗਦੇ ਸੀ ਵੀ ਤੁਹਾਡੇ ਹੱਥੋਂ ਨਾਬਾਲਗ ਦਾ ਤੇਔਰਤ ਦਾ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ। ਵਜੀਦ ਆ ਸ਼ਰਾਰਾ ਗੈਨੀ ਸੀ ਕਿ ਸੁਬਾ ਸਰਹੰਦ ਪਿੰਡ ਦੇ ਤੇ ਲਾਬਾ ਲਗਨੇ ਬਿਲਕੁਲ ਨਾ ਬਾਗ ਤੇ ਬਹੁਤ ਛੋਟਾ ਹੈ। ਸ਼ਰਾ ਇਹ ਕਹਿੰਦੀ ਹੈ ਕਿ ਖੂਨ ਜ਼ਮੀਨ ਤੇ ਨਹੀਂ ਡੁੱਲਣਾ ਚਾਹੀਦਾ। ਬੋਲ ਪਿਆ ਕਾਜ਼ੀ ਨੇ ਹੰਦੋਲਣ ਦੀ ਲੋੜ ਕੀ ਹੈ ਨਵਾਬ ਸਾਹਿਬ ਇਹਨਾਂ ਦੋਹਾਂ ਨੂੰ ਦੀਵਾਰ ਹੀ ਚੁਣ ਲੈ। ਦਲੋਖਾ ਤੋਂ ਹੰਡੋਲਣ ਦੀ ਗੀਲੋ ਹੰਨੀ ਡੋਲਦੇ ਜਨਾ ਨੂੰ ਦੀਵਾਰ ਦੇ ਚਣ ਲੋ ਕਿ ਕਾਜ਼ੀ ਕੌਣ ਹੈ ਅਗਦੇ ਤਸਦੀ ਹੈ ਅੱਲਾਹੂ ਅੱਲਾਹੂ ਜਗਦਾ ਤੇ ਮਗਲ ਵਿੱਚ ਕੁਰਾਨ ਸ਼ਰੀਫ ਹੈ ਪੰਜ ਵਕਤ ਦਾ ਪੱਕਾ ਨਿਮਾਜ਼ੀ ਹੈ ਹਜ ਕਰਕੇ ਆਇਆ ਨਹੀਂ ਕੁਰਾਨ ਦੀ ਤਲਾਵਤ ਕਰਦਾ ਹੈ ਔਰ ਹਾਫਿਜ਼ ਵੀ ਹੈ ਕੁਰਾਨ ਦੇ ਅਰਥ ਬੋਧ ਵੀ ਜਾਣਦਾ ਪਰ ਕਹਿੰਦਾ ਹੈ ਹੁੰਡੋਲਣ ਦੀ ਕੀ ਲੋੜ ਐ دیوار ਦੇ ਚਿੰਨ ਦਾ ਆ ਤੋਹ ਗਈ ਤੂੰ ਮੇਂ ਸ਼ਰੀਫ ਸੁਚਾਨੰਦ ਕਹ ਲੈ ਫਰਜ਼ੰਦੇ ਮਹਾਰਸਤ ਕਾਜ਼ੀ ਕਹਿੰਦੇ ਉਹਨੂੰ ਦੀਵਾਰੇ ਚਿੰਨ ਕਿ ਗੀਤਾ ਦਾ ਪੜ੍ਹੀ ਕੁਰਾਨ ਦੀ ਤਲਾਵਤ ਕਰਨ ਵਾਲਾ ਇੱਕ ਤਿਲਕ ਧਾਰੀ ਇੱਕ ਸੁਨਨਤ ਧਾਰੀ ਇੱਕ ਦੇ ਬਗਲ ਦੇਚ ਗੀਤਾ ਇੱਕ ਦੇ ਬਗਲ ਦੇਚ ਕੁਰਾਨ ਇੱਕ ਹਜ ਕਰਕੇ ਆਇਆ ਇੱਕ 88 ਤੀਰਥਾਂ ਦਾ ਇਸ਼ਨਾਨ ਕਰਕੇ ਆਇਆ ਤੋਵੇਂ ਸ਼ਰਈ ਤੇ ਕਰਮ ਕਾਂਢੀ ਦੇਸ਼ ਬਸ ਕਰਮ ਕਾਂਢ ਨੂੰ ਜ਼ਿੰਦਗੀ ਦਾ ਮਕਸਦ ਸਮਝ ਲਿਆ ਸ਼ਰਾਂ ਨਹੀਂ ਇਸ ਤਰ੍ਹਾਂ ਦਾ ਬੰਦਾ ਕਠੋਰ ਹੋ ਜਾਂਦਾ ਕਿ ਖੁਦਾ ਤੱਕ ਪਹੁੰਚਣੀ ਤੇ ਤਉਨਾ ਦੀ ਦਿਲਤੀ ਨਹੀਂ ਆਉਂਦੀ ਤੇ ਕੋਮਲ ਕਾਂਦਰ ਆਉਂਦੀ ਨੇ ਕਿ ਵਗਦਾ ਹੋਇਆ ਪੈਣ ਪਾਣੀ ਦਾ ਰੁਕ ਜਾਂਦਾ ਗੰਦਾ ਹੋ ਜਾਂਦਾ ਜੇ ਇਸੇ ਦੀ ਚਲਦੀ ਹੋਈ ਸੁਰਤ ਅਗਰ ਕਰਮ ਕਾਂਢ ਤੇ ਹੀ ਰੁਕ ਗਈਏ ਯਕੀਨ ਜਾਨੋ ਜਿੰਨਾ ਉਹ ਕਠੋਰ ਹੋਵੇਗਾ ਕੋਈ ਵੀ ਨਹੀਂ ਹੋਵੇਗਾ और जितना शराय कठोर होगा, इतना और होर कोई भी नहीं होगा तो बस इतना ही मैं कह सकता बाद शायद तुम मैं माफ ना करो मैं इतना ही आता जिसकी इतने ही रुक गई है तो इतना कठोर होगा इतना कठोर होगा शायद कोई पत्थर इतना सख्त नहीं हो सकता लोहा भी इतना सख्त नहीं हो उदा दिल इतना सख्त होगा किसी रहम नहीं तरस नहीं ਇਤਨਾ ਠੋਸ ਹੋ ਜਾਏਗਾ ਕੋਈ ਗਹਿਰਾਈ ਨਹੀਂ ਕੋਈ ਉਚਾਈ ਨਹੀਂ ਰੁਕ ਜੋ ਗਿਆ ਔਰ ਜੋ ਰੁਕਿਆ ਨਹੀਂ ਪਹਿਲੇ ਸੰਸਾਰ ਤੋਂ ਨਿਰਾਸ਼ ਹੋਇਆ ਸੀ ਉਦਾਸ ਹੋਇਆ ਸੀ ਕਿ ਪ੍ਰਮਾਤਮਾ ਦੀ ਤਲਾਸ਼ ਤੇ ਚੱਲ ਪਿਆ ਅਜ ਕਰਮ ਕਰਨ ਤੋਂ ਵੀ ਉਦਾਸ ਹੋ ਗਿਆ ਅਜ ਸ਼ਰਅ ਤੋਂ ਵੀ ਉਦਾਸ ਹੋ ਗਿਆ ਸਮਸਤ ਵ੍ਰੇਸ਼ ਨੇ ਸਭ ਕਹਿ ਦਿੱਤਾ ਸੀ ਕਾਫਰੇ ਇਸ ਕੰਮ ਮੁਸਲਮਾਨ ਨਹੀਂ ਮਾਰਾ ਦਰਕਾਰ ਨੇ ਇਸ ਇਸ ਸ਼ਰਅ ਮੈਨੂੰ ਨਹੀਂ ਚਾਹੀਦੀ ਅਗਰ ਮੈਨੂੰ ਖੁਦਾ ਨਹੀਂ ਮਿਲਦਾ ਮੇਨ ਤੋ ਖੁਦਾ ਲਈ ਸ਼ਿੰਗਾਰ ਕੀਤਾ ਸੀ ਕਿਉਂ ਸ਼ਿੰਗਾਰ ਮਿਲਨ ਕੇ ਤਾਂ ਹਰ ਨਾ ਮਿਲੇ ਜਗ ਜੀਵਨ ਕੋ ਸਾਂਹ ਸ਼ਿੰਗਾਰ ਤੇ ਪ੍ਰਮਾਤਮਾ ਦੇ ਵਾਸਤੇ ਸੀ ਸਹਿਬ ਕਹਿੰਨੇ ਕਾਮਣ ਤੋ ਸ਼ਿੰਗਾਰ ਕਰ ਜਾਂ ਪਹਿਲਾ ਕੰਤ ਮਨਾਏ ਮਤ ਸੀਜੇ ਕੰਤ ਨਾ ਆਵੇ ਐਵੇਂ ਬਿਰਦਾ ਜਾ ਪੰਕਤੀਆਂ ਨੇ ਪਰ ਵੜਹੰਸ ਰਾਗ ਦਾ ਤੇ ਬੜਾ ਕੀਮਤੀ ਲੰਬਾ ਚੋੜਾ ਸ਼ਬਦ ਸਮਾਂ ਨਹੀਂ ਜਾਜੇ ਤਾ ਮੁਖਤਸਰ ਮੈਂ ਅਰਜ਼ ਕਰਾਂ ਨਿਰਾਸ਼ਾ ਜਾਗ ਪੈਂਦੀ ਹੈ ਅੰਦਰੋਂ ਪ੍ਰਾਰਥਨਾ ਵੀ ਜਾਗਦੀ ਹੈ हे ਪ੍ਰਭੂ ਤੇਰੇ ਲਈ ਰਹਿਤ ਬੈਤ ਧਾਰਨ ਕੀਤੀ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਕਰਮ ਕਾਂਡ ਅਪਣਾਇਆ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਸ਼ਰਧ ਧਾਰਨ ਕੀਤੀ ਤੇਰਾ ਕੋਈ ਸਰੂਰ ਨਹੀਂ ਤੇ ਹਿਰਦਾ ਤੜਪਦਾ ਹੈ ਪਹਿਲੇ ਉਦਾਸ ਹੋਇਆ ਸੀ ਸੰਸਾਰ ਤੋਂ ਅੱਜ ਉਦਾਸ ਹੋ ਗਿਆ ਕਰਮ ਕਾਂਡ ਅਦ ਉਦਾਸ ਹੋ ਗਿਆ ਸ਼ਰਮ ਇਹ ਵੀ ਅਵਸਥਾ ਆਉਂਦੀ ਹੈ ਭਾਈ ਨਿਰਾਸ਼ੀ ਬਹੁਤ ਦਿਨ ਲਾ ਗਏ ਅਗਰ ਇਥੋਂ ਉਦਾਸ ਹੋਇਆ ਨਿਰਾਸ਼ ਹੋਇਆ ਅੰਦਰ ਬਹੁਤ ਵੱਡਾ ਬੈਰਾਗ ਜਾ ਗਿਆ ਹੈ ਔਰ ਸਭ ਕੁਝ ਆਸਾਰ ਪ੍ਰਤੀਤ ਹੋਇਆ ਹੈ ਇਸ ਤੜਪੇ ਹਿਰਦੇ ਦੋਂ ਬਾਰ ਬਾਰ ਗਹਿਰੀ ਅਰਦਾਸ ਨਿਕਲਦੀ ਹੈ ਪ੍ਰਭੂ ਤੇਰੇ ਲਈ ਇਹ ਸ਼ਿੰਗਾਰ ਧਾਰਨ ਕੀਤਾ ਸੀ ਤੇਰਾ ਕੋਈ ਪਤਾ ਨਹੀਂ ਤੇਰੇ ਲਈ ਤਾਂ ਮੈਂ ਕਰਮ ਕਾਂਡੀ ਬਣਿਆ ਸੀ ਇਸ਼ਰਤ ਤੇਰੇ ਲਈ ਸੀ ਤੇ ਰਹਿਤ ਬੈਠ ਤੇ ਤੇਰੇ ਲਈ ਸੀ ਤੇ ਮੇਰੇ ਲਈ ਤੇ ਨਹੀਂ ਮੈਂ ਤੇਰੇ ਲਈ ਤੇਰੀ ਪ੍ਰਸੰਤਾ ਲਈ ਧਾਰਨ ਕੀਤੀ ਪਰ ਤੇਰਾ ਕੋਈ ਪਤਾ ਨਹੀਂ ਤੇਰੇ ਰਸ ਦਾ ਕੋਈ ਗੋਦ ਨਹੀਂ ਅੰਦਰੋਂ ਅਰਦਾਸ ਨਿਕਲ ਗਈ ਹੈ ਜਬ ਜੀ ਸਾਬ ਦੇ ਚ ਜਪ ਹੈ ਦੂਜੀ ਬਾਣੀ ਜਾਪ ਹੈ ਤੀਸਰੀ ਬਾਣੀ ਦੇ ਚ ਪੈਰਾ ਗਏ ਮਾਤੇ ਮਤੰਗ ਜਰੇ ਜਰ ਸੰਗ ਅਨੂਪ ਕੁਤੰਗ ਸੁਰੰਗ ਸਵਾਰੇ ਕੋਟ ਤੋਰੰਗ ਕੁਰੰਗ ਸੇ ਗੋਦਤ ਪਾਉਣ ਕਿ ਗੌਨ ਕੋ जात नेवारे भारी भुजान के रूप बलि देद न्यावत शीसना जात बिचारे एते भय तो काह भय भूपत अंत को नांगे पाय पधारे जब सब कुछ मौत ही मौत दिखाई दे तो बंदा किस तरह जियेगा जगत में बैरागी ए बैरागी ए उदास मनुख लाजनी कर्म करली हो जाएगा शरई हो जाएगा प्रेत बैग धरनी हो जाएगा पर जे सोचन वाला है अफलमंग है ਤੇ ਦਿਨ ਬਹੁਤ ਹੋ ਜਾਣ ਤੇ ਇਸ ਦੇ ਅੰਦਰੋਂ ਪ੍ਰਾਰਥਨਾ ਨਹੀਂ ਜਾਵੇਗੀ اے ਪ੍ਰਭੂ ਤੇਰਾ ਦੁੱਖ ਪਤਾ ਨਹੀਂ ਚਲੇ ਮੈਂ ਤੇ ਇਤਨੀ ਸ਼ਰਧਾ धारण ਕਰ ਲਈ ਮੈਂ ਤੇ ਇਤਨਾ ਕਰਮਕਾਂਢੀ ਹੋ ਗਿਆ ਕੋਮਾਆਂ 88 ਤਿਸਤਾ ਤੇ ਬੋਤੇ ਚੰਦਨ ਰਗੜ ਲੈਣੇ ਮੈਂ ਕਰ ਲਿਆ ਬਥੇਰਾ ਗੀਤਾ ਦਾ ਮੈਂ ਬਾਤ ਸਵੇਰੇ ਸ਼ਾਮ ਬਥੇਰਾ ਇਸ਼ਨਾਨ ਕਰ ਲਿਆ ਮੈਂ ਸਾਰੀ ਰਾਤ ਬੈਠ ਕੇ ਇੱਕ ਗੁਰੂ ਧਾਰਨ ਕੀਤੀ ਹੈ ਬਖਸ਼ਿਸ਼ ਕਰ ਤੂੰ ਰਹਿਮਤ ਕਰ ਅਰਦਾਸ ਇਸ ਤੜਪੇ ਹਿਰਦੇ ਚੋਂ ਅੰਦਰੋਂ ਨਿਕਲੇ ਅਰਦਾਸ ਕਬੂਲ ਹੋ ਜਾਂਦੀ ਹੈ ਚੌਥੀ ਬਾਣੀ ਅਰਦਾਸ ਹੈ ਚੋਪਈ ਅਮਰੀ ਕਰੋ ਆਗ ਦੇ ਰਖਾ ਹੋਰ ਨਾ ਹੋਏ ਜਿਤ ਕੇ ਇੱਛਾ ਤਉ ਚਰਨ ਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਿਤਪਾਰ ਸਾਰੀ ਅਰਦਾਸ ਹੈ ਬੇਨਤੀ ਇਹ ਤੁਹੇ ਪ੍ਰਭੂ ਬਖਸ਼ਿਸ਼ ਕਰ ਮੇਰਾ ਮਨ ਤੇਰੇ ਚਰਨਾਚ ਰਹਿ ਬਾਹੀ ਹੋ ਗਏ ਤੇਰਾ ਕੁਝ ਪਤਾ ਹੀ ਨਹੀਂ ਜਪ ਜਾਪ ਬਣ ਜਾਂਦਾ ਹੈ ਜਾਪ ਬੈਰਾਗ ਬਣ ਜਾਂਦਾ ਹੈ ਪੈਰਾਗ ਅਰਦਾਸ ਬਣ ਜਾਂਦਾ ਹੈ ਔਰ ਬੈਰਾਗੀ ਹਿਰਦੇ ਤੋਂ ਜਿਹੜੀ ਅਰਦਾਸ ਨਿਕਲਦੀ ਹੈ ਕਬੂਲ ਹੋ ਜਾਂਦੀ ਹੈ ਕਤਈ ਵੀ ਅਰਥ ਨਹੀਂ ਜਾਂਦੀ ਫਿਰ ਵੀ ਕਦੇ ਨਾ ਹੋਈ ਜਨ ਕੀ ਅਰਦਾਸ ਅਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਔਰ ਉਹਦੀ ਜ਼ਬਾਨੋਂ ਕਹਿ ਉੱਠਦੀ ਹੈ ਅਨੰਦ ਭਇਆ ਮੇਰੀ ਮਾਏ ਸਤਿਗੁਰੂ ਮਹਿਬਾਏ ਅਨੰਦ ਦੀ ਪ੍ਰਾਪਤੀ ਹੋ ਗਈ ਜਦ ਜਾਪ ਹੋ ਗਿਆ ਜਾਪ ਪੈਰਾਗ ਹੋ ਗਿਆ ਪੈਰਾਗ ਅਰਦਾਸ ਬਣ ਗਿਆ ਅਰਦਾਸ ਅਨੰਦ ਦੀ ਮੂਰਤੀ ਬਣ ਗਏ ਤੇ ਇਹ ਜੋੜ ਤੇ ਅਧਿਆਤਮਿਕ ਮੰਡਲ ਦੀਆਂ ਪੰਜ ਸਟੇਜਾਂ ਨੇ ਜਿਤੁਚ ਬੁੱਧੀ ਅਨਸਾਰ ਮੈਂ ਅੱਜ ਹੀ ਸਮਾਪਤੀ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਕਈ ਤਰ੍ਹਾਂ ਦੇ ਕਈ ਸਜਣਾ ਦੇ ਪ੍ਰਸ਼ਨ ਸਨ ਤੇ ਮੈਂ ਇਸੇ ਕੋਈ ਲੜੀ ਨੂੰ ਚਲਾ ਰਿਆ ਸੀ ਤੇ بار بار ਸਿਆਲ ਆਇਆ ਕਿ باقی ਸਭ ਜੈ ਕਈ ਮਸਬੂਤ ਨੇ ਧਰਮ ਦੇ ਕਈ ਵਿਸ਼ੇ ਨੇ ਉਹ ਰਹਿ ਜਾਣਗੇ ਜੁਕ ਸੰਗਤਾਂ ਪੁੱਛਣਾ ਚਾਹੀਏ ਨੇ ਕੱਲ ਸਰੀਰਕ ਜੋ ਰਹੇ ਨੇ ਕਲਗੀ ਦਰ ਪਿਤਾ ਨੇ ਸਾਨੂੰ ਦਿੱਤੀ ਪੰਜ ਕਕਾਰ ਪੰਜ ਬਾਣੀਆਂ ਮਾਨਸਿਕ ਰਹਿ ਪੰਜ ਕਕਾਰ ਸਰੀਰਕ ਰਹਿ ਕੋਈ ਵਿਚਾਰ ਕਰਕੇ ਫਿਰ ਬਹੁਤ ਸਾਰੇ ਪ੍ਰਸ਼ਨ ਨੇ ਉਹ ਮੈਂ ਹਰ ਇੱਕ ਨਾਲ ਵਾਅਦਾ ਕੀਤਾ ਹੈ ਕਿ ਇੱਕ ਇੱਕ ਦੇ ਸਾਹਮਣੇ ਮੈਂ ਗੱਲ ਖੋਲਾ ਮੈਂ ਵੀ ਥਕਾਂਗਾ ਕਿ ਸ਼ਾਇਦ ਇਤਨਾ ਖੋਲ ਵੀ ਨਾ ਸਕਾਂ ਸੰਗਤ ਦੀ ਸਾਰੀ ਗੱਲ ਜੋ ਹੈ ਖੋਲਦੇ ਜਾਵਾਂਗੇ ਔਰ ਉਮੀਦ ਹੈ ਮਾਨ ਤੇ ਨਹੀਂ ਹੰਕਾਰ ਤੇ ਨਹੀਂ ਹੋ ਸਕਦਾ ਹੈ ਉਹਨਾਂ ਸਵਾਲਾਂ ਦੇ ਜਵਾਬ ਗੁਰਬਾਣੀ ਦੇ ਵਿੱਚੋਂ ਆਪ ਨੂੰ ਮਿਲ ਜਾਵੇ। ਤੋਂ ਕਿ ਦਾਸ ਨੇ ਇੱਕ ਪਾਠੀ ਦੀ ਰਪਾਲ ਪੜ੍ਹ ਕੇ ਜੋ ਹੈ ਉਹਨੂੰ ਸਰਵਨ ਕਰਾ ਦੇਣੀ ਹੈ। ਬਾਕੀ ਵਿਚਾਰਾਂ ਜੋ ਹੈ ਕੱਲ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ